ਛੇਵੀਂ ਜਮਾਤ ਵਿੱਚ ਨਾਲ ਪੜਦਾ ਪੰਡਤਾਂ ਦਾ ਇੱਕ ਮੁੰਡਾ ਹਿਸਾਬ ਤੋਂ ਪੂਰਾ ਚਾਲੂ ਸੀ। ਇੱਕ ਦਿਨ ਜਦੋਂ ਟੈਸਟ ਰੱਖਿਆ ਗਿਆ ਤਾਂ ਉਹ ਕਹਿਣ ਲੱਗਾ, ਯਾਰ ਮੈਨੂੰ ਤਾਂ ਕੁਝ ਆਉਂਦਾ ਜਾਂਦਾ ਨਹੀਂ, ਦੱਸ ਕੀ ਕਰੀਏ? ਮੈਂ ਕਿਹਾ, ਇੱਕ ਸਕੀਮ ਹੈ। ਨਲਕੇ ਦੀ ਹੱਥੀ ਦਾ ਬੋਲਟ ਚੋਰੀ ਕਰ ਲੈਂਦੇ ਹਾਂ। ਜਦੋਂ ਮਾਸਟਰ ਜੀ ਨੂੰ ਪਿਆਸ ਲੱਗੂ ਤਾਂ ਉਹ ਸਾਨੂੰ ਹੀ ਪਾਣੀ ਲੈਣ ਨਹਿਰ ਵਾਲੇ ਨਲਕੇ ਤੇ ਭੇਜਣਗੇ। ਅਸੀਂ ਉੱਥੇ ਥੋੜੀ ਦੇਰ ਲਗਾ ਕੇ ਆਵਾਂਗੇ। ਉਦੋਂ ਤੱਕ ਟੈਸਟ ਖਤਮ ਹੋ ਜਾਵੇਗਾ। ਉਸਨੇ ਹਾਮੀ ਭਰ ਦਿੱਤੀ। ਫਿਰ ਅਗਲੇ ਦਿਨ ਤੜਕੇ ਹੀ ਆ ਕੇ ਅਸੀਂ ਨਲਕੇ ਦੀ ਹੱਥੀ ਦਾ ਬੋਲਟ ਕੱਢ ਕੇ ਲੁਕਾ ਦਿੱਤਾ। ਦੁਪਹਿਰ ਨੂੰ ਪਾਣੀ ਲੈਣ ਨਹਿਰ ਤੇ ਗਏ ਤਾਂ ਉੱਥੇ ਗੋਲ ਗੱਪੇ ਖਾ ਕੇ ਕੋਲ ਬੋਹੜ ਹੇਠਾਂ ਹੀ ਪੈ ਗਏ। ਥੋੜੀ ਦੇਰ ਬਾਅਦ ਅਸੀਂ ਬਹੁਤ ਸਾਰੀ ਮੂੰਗਫਲੀ ਅਤੇ ਰਿਓੜੀਆਂ ਵੀ ਖਾ ਲਈਆਂ। ਕਾਫੀ ਦੇਰ ਬਾਅਦ ਜਦੋਂ ਬਾਲਟੀ ਭਰ ਕੇ ਤੁਰਨ ਲੱਗੇ ਤਾਂ ਮੂੰਗਫਲੀ ਵਾਲਾ ਕਹਿਣ ਲੱਗਾ, ਓਏ ਆਹ ਛਿੱਲੜਾਂ ਦਾ ਖਿਲਾਰਾ ਤਾਂ ਸਾਂਭਦੇ ਜਾਓ, ਗਾਹਕ ਬੁਰਾ ਮੰਨਦੇ ਨੇ। ਅਸੀਂ ਉਸ ਦੀ ਗੱਲ ਅਣਸੁਣੀ ਕਰਕੇ ਇਸ ਖੁਸ਼ੀ ਵਿੱਚ ਵਾਪਸ ਚੱਲ ਪਏ ਕਿ ਸਾਡੀ ਸਕੀਮ ਕਾਮਯਾਬ ਹੋ ਗਈ। ਅਗਲੇ ਦਿਨ ਮਾਸਟਰ ਰੋਸ਼ਨ ਲਾਲ ਨੇ ਸਾਰੀ ਕਲਾਸ ਨੂੰ ਨੰਬਰ ਦੱਸੇ ਅਤੇ ਸਾਨੂੰ ਦੋਹਾਂ ਨੂੰ ਵੱਖਰਾ ਕਰ ਲਿਆ। ਉਹ ਕਹਿਣ ਲੱਗੇ, ਤੁਸੀਂ ਦੋਵੇਂ ਅੱਜ ਹਿਸਾਬ ਦਾ ਟੈਸਟ ਦੁਬਾਰਾ ਦਿਓਗੇ। ਨਾਲ ਹੀ ਉਹਨਾਂ ਨੇ ਇੱਕ ਵੱਡਾ ਮੋਮਜਾਮੇ ਦਾ ਲਿਫਾਫਾ ਮੇਜ਼ ਤੇ ਰੱਖ ਦਿੱਤਾ। ਉਸ ਵਿੱਚ ਸਾਡੇ ਵੱਲੋਂ ਚੱਬੀ ਹੋਈ ਮੂੰਗਫਲੀ ਦੇ ਛਿੱਲੜ ਸਨ। ਖਾਲੀ ਪੇਪਰ ਦੇਖ ਕੇ ਮਾਸਟਰ ਜੀ ਨੇ ਬੈਂਤ ਵਾਲੀ ਸੋਟੀ ਚੁੱਕ ਲਈ। ਫਿਰ ਉਹਨਾਂ ਨੇ ਕਈ ਸਵਾਲ ਪੁੱਛੇ, ਕਿੰਨੇ ਪੈਸਿਆਂ ਦੀ ਮੂੰਗਫਲੀ ਖਾਧੀ ਸੀ? ਹੋਰ ਕੀ ਕੀ ਖਾਧਾ? ਨਲਕੇ ਦੇ ਚੋਰੀ ਕੀਤੇ ਬੋਲਟ ਕਿੱਥੇ ਲੁਕਾਏ ਸਨ? ਪੰਜ ਮਿੰਟ ਦੀ ਪੁੱਛਗਿੱਛ ਮਗਰੋਂ ਸਾਰੇ ਰਾਜ਼ ਖੁੱਲ੍ਹ ਗਏ। ਫਿਰ ਸਾਡਾ ਜੋ ਹਸ਼ਰ ਹੋਇਆ ਉਹ ਦੱਸਣ ਦੀ ਲੋੜ ਨਹੀਂ। ਪਰ ਟੈਸਟ ਵਿੱਚੋਂ ਘੱਟ ਨੰਬਰਾਂ ਕਰਕੇ ਜੋ ਵੱਖਰੀ ਕੁੱਟ ਸਾਨੂੰ ਘਰੋਂ ਪਈ, ਉਹ ਬਹੁਤ ਦੇਰ ਤੱਕ ਖਟਕਦੀ ਰਹੀ। ਕਈ ਸਾਲਾਂ ਬਾਅਦ ਜਦੋਂ ਮੈਂ ਨਹਿਰੀ ਵਿਭਾਗ ਵਿੱਚ ਅਫਸਰ ਲੱਗਿਆ ਅਤੇ ਮੇਰੀ ਪਹਿਲੀ ਨਿਯੁਕਤੀ ਉਸੇ ਇਲਾਕੇ ਵਿੱਚ ਹੋਈ, ਤਾਂ ਇੱਕ ਦਿਨ ਮੈਂ ਜੀਪ ਉਸੇ ਪੁਲ ਤੇ ਰੁਕਵਾ ਲਈ। ਇੱਧਰ-ਉੱਧਰ ਦੇਖਦੇ ਹੋਏ ਨੂੰ ਕੋਲ ਢਾਬੇ ਵਾਲੇ ਨੇ ਪੁੱਛਿਆ, ਸਰਦਾਰ ਸਾਹਿਬ, ਕਿਸ ਨੂੰ ਮਿਲਣਾ? ਮੈਂ ਕਿਹਾ, ਇੱਥੇ ਇੱਕ ਰੇਹੜੀ ਹੋਇਆ ਕਰਦੀ ਸੀ ਤੇ ਨਾਲ ਹੱਥ ਵਾਲਾ ਨਲਕਾ ਵੀ, ਉਹ ਕਿੱਥੇ ਗਏ? ਉਹ ਕਹਿਣ ਲੱਗਾ, ਜੀ ਮੂੰਗਫਲੀ ਵਾਲਾ ਬਾਬਾ ਤਾਂ ਕਦੋਂ ਦਾ ਪੂਰਾ ਹੋ ਗਿਆ ਤੇ ਉਸ ਨਲਕੇ ਦੀ ਹੱਥੀ ਨਸ਼ੇੜੀਆਂ ਕਰਕੇ ਆਏ ਦਿਨ ਚੋਰੀ ਹੋ ਜਾਂਦੀ ਸੀ, ਸੋ ਸਾਰਿਆਂ ਨੇ ਰਲ ਕੇ ਪਾਣੀ ਦੀ ਟੂਟੀ ਲਵਾ ਦਿੱਤੀ। ਬਿਨਾਂ ਹੱਥੀ ਦੇ ਬੇਰੌਣਕੇ ਜਿਹੇ ਹੋ ਗਏ ਨਲਕੇ ਵੱਲ ਦੇਖਦੇ ਹੋਏ ਨੇ ਜਦੋਂ ਨਵੀਂ ਟੂਟੀ ਦਾ ਪਾਣੀ ਪੀਤਾ ਤਾਂ ਬਿਲਕੁਲ ਵੀ ਸਵਾਦ ਨਹੀਂ ਲੱਗਾ। ਉਹ ਪੁਰਾਣੀ ਠੰਡਕ ਤੇ ਮਿਠਾਸ ਕਿਤੇ ਹੈ ਹੀ ਨਹੀਂ ਸੀ। ਅੱਧਾ ਗਲਾਸ ਉਂਝ ਦਾ ਉਂਝ ਹੀ ਛੱਡ ਕੇ ਜਦੋਂ ਮੈਂ ਜੀਪ ਵੱਲ ਜਾਣ ਲੱਗਾ ਤਾਂ ਕੋਲ ਸੁੱਕੀ ਨਹਿਰ ਕੰਢੇ ਬੈਠਾ ਇੱਕ ਬਾਬਾ ਹੱਸ ਪਿਆ। ਉਸਨੇ ਪੁੱਛਿਆ, ਕੀ ਗੱਲ, ਸਵਾਦ ਨਹੀਂ ਲੱਗਾ? ਇਸ ਤੋਂ ਪਹਿਲਾਂ ਕਿ ਮੈਂ ਕੋਈ ਜਵਾਬ ਦਿੰਦਾ, ਉਹ ਆਪੇ ਹੀ ਬੋਲ ਪਿਆ, ਪੁੱਤਰ, ਹੁਣ ਇੱਥੋਂ ਦਾ ਪਾਣੀ ਹੀ ਨਹੀਂ, ਸਭ ਕੁਝ ਬੇਸਵਾਦਾ ਹੋ ਗਿਆ ਹੈ। ਦੋਸਤੀਆਂ, ਰਿਸ਼ਤੇਦਾਰੀਆਂ, ਪੜ੍ਹਾਈਆਂ ਅਤੇ ਇੱਥੋਂ ਤੱਕ ਕਿ ਕਦੇ ਇੱਥੇ ਵਿਕਦੀਆਂ ਗੁੜ ਦੀਆਂ ਰਿਓੜੀਆਂ ਵੀ। ਜਿੰਨੀ ਛੇਤੀ ਤੈਨੂੰ ਇਸ ਸਾਰੇ ਬੇਸਵਾਦੇਪਣ ਦੀ ਆਦਤ ਪੈ ਜਾਵੇਗੀ, ਓਨਾ ਹੀ ਸੌਖਾ ਰਹੇਗਾ। ਆਖਰੀ ਉਮਰੇ ਇਕੱਲੇ ਬੈਠੇ ਉਹ ਬਾਬਾ ਸ਼ਾਇਦ ਹਰ ਆਉਂਦੇ ਜਾਂਦੇ ਨੂੰ ਇਸ ਦੁਨੀਆ ਦੇ ਮਤਲਬ ਪ੍ਰਸਤ ਲੋਕਾਂ ਤੋਂ ਸਾਵਧਾਨ ਕਰ ਰਿਹਾ ਸੀ।